ਅੱਜ ਜੀ ਅਸੀਂ ਉਰੇ ਜਿਹੜਾ 14 ਤਰੀਕ ਨੂੰ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਘੀ ਦੇ ਮੇਲੇ ਤੇ, ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ, ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਆਂ, ਸੁਨੇਹੇ ਲਾਉਣੇ ਪਏ ਆ ਸੰਗਤਾਂ ਨੂੰ, ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਬਈ ਉੱਥੇ ਪਹੁੰਚਣ ਬਾਰੇ ਤੇ ਉੱਥੇ ਇਕੱਠ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ।
ਕੀ ਏਜੰਡਾ ਕੀ ਹੋਊਗਾ?
ਮਤਲਬ ਜੀ ਏਜੰਡਾ?
ਆਪਣੀ ਪਾਰਟੀ ਜਿਹੜੀ ਨਵੀਂ ਬਣ ਰਹੀ ਹੈ।
ਏਜੰਡਾ ਹੈ ਜੀ ਇਹਦਾ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਜੀ ਅਸੀਂ। ਸੂਬੇ ਦੇ ਜਿਹੜੇ ਅਧਿਕਾਰ ਆ, ਉਹ ਸੂਬੇ ਕੋਲ ਹੀ ਚਾਹੀਦੇ ਆ।
ਇਕੱਲੀ ਧਾਰਮਿਕ ਹੀ ਹੋਊ ਕਿ ਸਿਆਸੀ ਵੀ?
ਸਿਆਸੀ ਹੋਊਗੀ ਜੀ, ਪਾਰਟੀਆਂ ਤਾਂ ਸਿਆਸੀ ਹੁੰਦੀਆਂ।
ਨਾਲ ਕਹਿੰਦਾ ਕੱਲੀਆਂ ਸ਼੍ਰੋਮਣੀ ਕਮੇਟੀ ਚੋਣਾਂ ਹੀ।
ਨਹੀਂ ਜੀ, ਨਹੀਂ।
ਖਾਲਸਾ ਜੀ, MP election ਨੂੰ ਕਰੀਬ 6 ਮਹੀਨੇ ਹੋ ਗਏ ਆ।
ਕੱਲੀਆਂ ਨਹੀਂ। ਹਾਂਜੀ।
ਹਲਕਾ ਫਰੀਦਕੋਟ ਲਈ ਆਪਾਂ ਹੁਣ ਤੱਕ ਕੀ ਕੀਤਾ ਹੈ?
6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਈਆ ਫੰਡ ਆਉਂਦਾ, ਮੈਂ 6 ਮਹੀਨੇ ਚ ਵੰਡਤਾ ਜੀ, ਪਿੰਡਾਂ 'ਚ ਦੇਤਾ।
ਕੋਟਕਪੂਰਾ ਹਲਕੇ ਨੂੰ ਵੀ ਜਾਂ ਫਰੀਦਕੋਟ?
ਸਾਰਿਆਂ ਨੂੰ ਜੀ, ਜਿਹੜੇ ਜਿਹੜੇ ਆਈ ਗਏ। ਕੋਈ ਐਵੇਂ ਕਹਾਂ ਮੈਂ ਤੁਹਾਨੂੰ ਈਵਨਲੀ ਕੋਈ ਡਿਵਾਈਡ ਨਹੀਂ ਹੋਇਆ, ਜਿਹੜੇ ਆਈ ਗਏ ਉਹਨਾਂ ਨੂੰ ਦਈ ਗਏ।
ਅੱਗੇ ਕੀ
ਵਿਜ਼ਨ ਕੀ ਹੈ? ਨਵੀਂ ਪਾਰਟੀ ਬਣਾਓਗੇ, ਵਿਜ਼ਨ ਕੀ ਲੈ ਕੇ ਸਭ ਤੋਂ ਵੱਡਾ?
ਵਿਜ਼ਨ ਤੁਹਾਨੂੰ ਕਹੀ ਜਾਂਦੇ ਆ ਜੀ, ਵੱਧ ਅਧਿਕਾਰਾਂ ਦਾ। ਪੰਜਾਬ ਨੂੰ ਜਿਹੜੇ ਅਧਿਕਾਰ ਹੈ ਸੂਬੇ ਦੇ, ਸੂਬੇ ਕੋਲ ਹੀ ਚਾਹੀਦੇ ਆ।
ਨਹੀਂ, ਭਾਈ ਅੰਮ੍ਰਿਤਪਾਲ ਨਾਲ ਰਲ ਕੇ ਬਣਾ ਰਹੇ ਹੋ?
ਹਾਂਜੀ।
ਅੱਜ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਆਉਣਾ ਸੀ ਅੰਮ੍ਰਿਤਪਾਲ ਦੇ, ਉਹ ਨਹੀਂ ਆਏ, ਉਹਦੇ ਕੀ ਕਾਰਨ?
ਉਹ ਜੀ ਫਿਰ ਹੁਣ ਉਹ ਵੀ ਆਪਣੀ ਮੀਟਿੰਗਾਂ ਕਰਦੇ ਪਏ ਆ ਨਾ ਇਕੱਠ ਵਾਸਤੇ, ਫਿਰ ਜੇ ਸਾਰੇ ਹੀ ਅਸੀਂ ਇੱਕੇ ਥਾਂ ਤੇ ਤੁਰ ਪਏ।
ਕਿਹਨੂੰ ਕਿਹਨੂੰ ਨਾਲ ਲੈ ਕੇ ਚੱਲੋਗੇ?
ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ, ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋ ਗਏ, ਬੀਬੀ ਖਾਲੜਾ ਹੋ ਗਏ, ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ, ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ, ਹੋਰ ਗਿਣਵੇਂ ਚੁਣੇ ਭਾਈ ਗੁਰਸੇਵਕ ਸਿੰਘ ਹੋ ਗਏ ਤੇ ਆਪਣਾ ਜੌਹਲ ਸਾਹਿਬ ਹੋ ਗਏ, ਹੋਰ ਕਈ ਪਰਿਵਾਰ ਹੈ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ, ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ, ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ। ਜਿਹਦਾ ਕਿਰਦਾਰ ਸਾਫ਼ ਹੈ, ਜਿਹਦਾ ਅਕਸ ਸਾਫ਼ ਹੈ, ਜਿਹਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ, ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਹੈ, ਅਸੀਂ ਦਾਗੀ ਨਹੀਂ ਸ਼ਾਮਲ ਕਰਦੇ ਜੀ।
ਸਾਫ਼ ਸੁਥਰੇ।
ਖਾਲਸਾ ਜੀ, ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਕਿਸੇ ਨਾਲ ਰਵਾਇਤੀ ਪਾਰਟੀ ਜਿਹੜੀ
ਹਾਂਜੀ, ਅਸੀਂ ਸੋਚਿਆ ਜੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ।
ਪਾਰਟੀ ਦਾ ਨਾਮ
ਜਗ੍ਹਾ ਫਿਕਸ ਹੋ ਗਈ ਮੁਕਤਸਰ? ਮੁਕਤਸਰ।
ਹੋ ਗਈ ਜੀ, ਹੋ ਗਈ।
ਖਾਲਸਾ ਜੀ, ਵੱਧ ਅਧਿਕਾਰਾਂ ਤੋਂ ਮੀਨਜ਼ ਕਿਸ ਤਰ੍ਹਾਂ ਦੇ ਅਧਿਕਾਰ ਚਾਹੁੰਦੇ ਪੰਜਾਬ ਸਰਕਾਰ?
ਜਿਵੇਂ ਜੀ, ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ ਜੀ, ਪੰਜਾਬ ਦਾ ਪਾਣੀ ਹੈ, ਪੰਜਾਬ ਦਾ ਪਾਣੀ ਬਾਹਰ ਦੇ ਸੂਬਿਆਂ 'ਚ ਜਾਂਦਾ, ਸਾਨੂੰ ਕੋਈ ਮਾਲੀਆ ਨਹੀਂ ਮਿਲਦਾ, ਕੋਈ ਪੈਸਾ ਨਹੀਂ ਮਿਲਦਾ।
ਜੀ।
ਠੀਕ ਹੈ ਜੀ।
ਹੁਣ ਪੰਜਾਬ ਦਾ ਪਾਣੀ ਬਾਹਰ ਤਾਂ ਜਾਂਦਾ ਹੈ, ਬਾਹਰ ਜਾ ਰਿਹਾ ਹੈ, ਪਰ ਇਹ ਪਹਿਲਾਂ ਦੇਖਿਆ ਵੀ ਸਾਨੂੰ ਆਪਾਂ ਨੂੰ ਪੂਰਾ ਪੈਂਦਾ ਜਾਂ ਨਹੀਂ ਪੈਂਦਾ? ਪਹਿਲਾਂ ਸਾਨੂੰ ਤਾਂ ਪੂਰਾ ਪੈ ਜਾਵੇ। ਜੇ ਸਾਨੂੰ ਪੂਰਾ ਪੈ ਗਿਆ, ਜੇ ਓਵਰ ਸਰਪਲਸ ਹੋ ਗਿਆ ਤਾਂ ਅਸੀਂ ਬਾਹਰ ਵੀ ਦੇ ਦਾਂਗੇ। ਪਹਿਲਾਂ ਤਾਂ ਆਪਣੇ, ਹੁਣ ਤੁਹਾਡੇ ਕੋਲੇ ਕੋਈ ਚੀਜ਼ ਹੈ, ਤੁਹਾਡੇ ਘਰ 'ਚ ਹੈ, ਪਹਿਲਾਂ ਤਾਂ ਤੁਸੀਂ ਆਪਣਾ ਘਰ ਹੀ ਪੂਰਾ ਕਰੋਗੇ ਨਾ, ਗੁਆਂਢੀਆਂ ਨੂੰ ਥੋੜੀ ਦਓਗੇ। ਗੁਆਂਢੀਆਂ ਨੂੰ ਤਾਂ ਉਦੋਂ ਦਓਗੇ ਜਦੋਂ ਹਾਂ ਵੀ ਜ਼ਿਆਦਾ ਹੈ ਭਾਈ ਦੇ ਦਿਓ, ਕੋਈ ਗੱਲ ਨਹੀਂ।
ਕੋਈ ਕਿਸੇ ਪਾਰਟੀ ਨਾਲ ਸਮਝੌਤੇ ਦੇ ਵੀ ਹੈ ਕਿ ਆਪਣੀ ਵੱਖਰੀ ਹੋਏਗੀ?
ਹਾਂਜੀ?
ਕਿਸੇ ਪਾਰਟੀ ਨਾਲ ਕੋਈ ਸਮਝੌਤਾ?
ਨਹੀਂ, ਕੋਈ ਸਮਝੌਤਾ ਨਹੀਂ ਜੀ। ਬਾਕੀ ਜਿੱਦਾਂ ਆਪਣਾ ਇਹ ਹੋ ਗਏ, ਕਿਸਾਨੀ ਵਾਲੇ ਮੁੱਦੇ ਹੋ ਗਏ, ਕਿਸਾਨੀ ਵਾਲੇ ਮੁੱਦੇ ਵੀ MSP ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ, ਉਹ ਵੀ ਅਸੀਂ ਨਾਲ ਲੈ ਕੇ ਚੱਲਾਂਗੇ।
MP ਸਾਹਿਬ, ਇੱਕ ਨਾ 2 ਦਸੰਬਰ ਦੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੋਈ ਹੁਕਮਨਾਮੇ ਜਾਰੀ ਹੋਏ ਸੀ, ਉਹ ਲਾਗੂ ਨਹੀਂ ਹੋਏ।
ਨਹੀਂ ਹੋਏ ਜੀ, ਉਹ ਵੀ ਆਪਣੇ ਜਥੇਬੰਦੀ ਉਹਨਾਂ ਵਾਲੇ।
ਸੁਧਾਰ ਲਹਿਰ ਵਾਲੇ।
ਹਾਂ, ਸੁਧਾਰ ਲਹਿਰ ਵਾਲੇ ਨਹੀਂ ਲਾਗੂ ਨਹੀਂ। ਉਹ ਹੁਣ ਇਹ ਤਾਂ ਹੀ ਦੇਖੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੀ ਚਾਹੀਦਾ ਹੈ ਕਿ ਉਹਨੂੰ ਥੋੜਾ ਜਿਹਾ ਲਾਗੂ ਕਰਾਉਣ।
ਖਾਲਸਾ ਜੀ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ, ਬਣੀਆਂ, ਖਤਮ ਹੋ ਗਈਆਂ। ਹਰ ਇੱਕ ਨੇ ਇੱਕ ਬੜੇ ਨਾਅਰੇ ਲਾਏ ਸੀ ਵੀ ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਅਸੀਂ ਨਸ਼ਾ ਖਤਮ ਕਰਾਂਗੇ, ਪਰ ਅੱਜ ਨਸ਼ਾ ਖਤਮ ਹੋਣ ਦੀ ਬਜਾਏ ਵਧਿਆ। ਤੇ ਤੁਹਾਡੀ ਪਾਰਟੀ ਇਸ ਲਈ ਕੀ ਕਰੇਗੀ?
ਜਿਹੜੀ ਸਾਡੀ ਪਾਰਟੀ ਦੀ ਗੱਲ ਹੈ ਨਾ, ਸਾਡੀ ਪਾਰਟੀ ਦੀ ਗੱਲ ਇਹ ਹੈ ਬਈ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਵੀ ਸਮਰਥਨ ਮਿਲੇਗਾ। ਸਾਨੂੰ ਲੋਕਾਂ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ। ਸਮਝ ਗਏ ਗੱਲ? ਸਾਡੇ ਨਾਲ ਸੰਗਤ ਚੱਲ ਰਹੀ ਹੈ, ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ। ਸਮਝ ਗਏ ਨਾ? ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਂਦੇ ਆ, ਫਿਰ ਲੋਕਾਂ 'ਚ ਜਾਂਦੇ ਆ ਜੀ ਸਾਨੂੰ ਸਮਰਥਨ ਦਿਓ। ਸਾਨੂੰ ਸੰਗਤ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਪਾਰਟੀ ਬਾਅਦ 'ਚ ਬਣਾ ਰਹੇ ਹਾਂ।
ਸਿਮਰਨਜੀਤ ਸਿੰਘ ਮਾਨ ਜੀ ਨੇ ਵੀ ਪਹਿਲਾਂ ਪਾਰਟੀ ਬਣਾਈ ਹੈ, ਉਹ ਸਿੱਖੀ ਸਿਧਾਂਤਾਂ ਤੇ ਚੱਲਦੇ ਪਏ ਆ, ਕੀ ਉਸੇ ਸਿਧਾਂਤਾਂ 'ਚ ਅੱਗੇ ਚੱਲੋਗੇ ਜਾਂ ਉਹਨਾਂ ਨੂੰ ਨਾਲ ਲਓਗੇ?
ਨਹੀਂ ਜੀ, ਸਾਡਾ ਐਸਾ ਕੋਈ ਨਹੀਂ ਹੈ। ਅਸੀਂ ਤੁਹਾਨੂੰ ਦੱਸਤੀ ਗੱਲ ਵੀ ਜਿਹੜਾ ਸਾਡਾ ਮੁੱਦਾ ਹੈ ਪਾਰਟੀ ਦਾ, ਉਹ ਵੱਧ ਅਧਿਕਾਰਾਂ ਦਾ ਹੀ ਹੈ, ਸਿੱਖ ਰਾਜ ਦੀ ਗੱਲ ਕਰਾਂਗੇ ਅਸੀਂ।
MP ਸਾਹਿਬ, ਫਿਰ ਚੋਣ ਨਿਸ਼ਾਨ, ਫਿਰ ਗੰਨਾ ਨਿਸ਼ਾਨ?
ਦੇਖੋ ਜੀ, ਉਹ ਤਾਂ ਜੋ ਹੋਊਗਾ, ਉਹ ਤਾਂ ਬਾਅਦ ਦੀ ਗੱਲ ਹੈ।
ਰਜਿਸਟਰਡ ਤਾਂ ਕਰਾਉਣਾ ਹੀ ਹੈ
ਇੱਕ ਮਹੀਨੇ ਤੋਂ ਉੱਪਰ ਹੋ ਗਿਆ ਮਾਨਵਰ ਤੋਂ, ਕੋਈ ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦੀ ਪਹਿਲ ਨਹੀਂ ਕੀਤੀ ਗਈ।
ਹਾਂਜੀ।
ਇਹਦੇ ਬਾਰੇ ਤੁਸੀਂ ਕਿਵੇਂ
ਬਹੁਤ ਮਾੜੀ ਗੱਲ ਹੈ ਜੀ ਸੈਂਟਰ ਸਰਕਾਰ ਦੀ। ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸਮਾਜ ਮੈਨੂੰ ਵੋਟਾਂ ਨਹੀਂ ਪਾਉਂਦਾ ਤਾਂ ਇਹ ਚਾਹੇ ਰੁਲਦਾ ਫਿਰਦਾ ਰਹੇ ਤੇ ਵੀ ਮੈਨੂੰ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਹੈ। ਪ੍ਰਧਾਨ ਮੰਤਰੀ ਜਾਂ ਸਰਕਾਰ ਦੀ ਇਹ ਸੋਚ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਸਾਰੀਆਂ ਜਿੰਨੇ ਵੀ ਆਪਣੇ ਮੁੱਦੇ ਹੈ ਹੱਲ ਕਰਨੇ ਚਾਹੀਦੇ ਹੈ।
ਕੀ ਤੁਸੀਂ ਆਪਦੇ ਰਾਹੀਂ ਅਪੀਲ ਕਰੋਗੇ ਡੱਲੇਵਾਲ ਸਾਹਿਬ ਨੂੰ ਕਿਸੇ ਤਰ੍ਹਾਂ ਦੀ?
ਮੈਂ ਤਾਂ ਜਾ ਕੇ ਵੀ ਆਇਆ ਜੀ, ਸਭ ਤੋਂ ਪਹਿਲਾਂ ਮੈਂ ਹੀ ਜਾ ਕੇ ਆਇਆ ਸੀ, ਬਾਕੀ ਬਾਅਦ ਚ ਹੀ ਗਏ ਆ।
ਦੂਜੀ ਵਾਰ ਗੀਜ਼ਰ ਦੇ ਕੇ ਆਏ ਪਾਣੀ ਵਾਲੇ।
ਹਾਂ।
ਆਪਣਾ MP ਸਾਹਿਬ, ਸੱਦਾ ਦਿੱਤਾ ਤੁਸੀਂ ਹੋਰ ਜਥੇਬੰਦੀਆਂ ਨੂੰ, ਪਾਰਟੀਆਂ ਨੂੰ?
ਅਸੀਂ ਕਿਸੇ ਨੂੰ ਨਹੀਂ ਸੱਦਾ ਦਿੱਤਾ ਜੀ, ਨਹੀਂ। ਅਸੀਂ ਪਾਰਟੀ ਅਨਾਉਂਸ ਕਰਕੇ ਫਿਰ ਅਸੀਂ ਦੇਖਾਂਗੇ ਵੀ ਕੌਣ ਸਾਨੂੰ ਅਪਰੋਚ ਕਰਦਾ ਹੈ ਤੇ ਅਸੀਂ ਕਿਹਦੇ ਕੋਲੇ ਜਾਣਾ ਹੈ।
ਖਤਮ ਹੋ ਗਈਆਂ।
ਹਾਂਜੀ।
ਹਰ ਇੱਕ ਨੇ ਇੱਕ ਬੜੇ ਨਾਅਰੇ ਲਾਏ ਸੀ ਵੀ ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਅਸੀਂ ਨਸ਼ਾ ਖਤਮ ਕਰਾਂਗੇ।